ਸੀ। ਹੁਣ ਇਹ ਸਾਡੇ ਕੋਲ ਅਸੀਂ ਘਰੇ ਲੈ ਆਏ ਆ, ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਪਿਓਰ ਸ਼ਹਿਦ ਹੈ ਸਾਡੇ ਕੋਲ। ਆ ਦੇਖੋ ਜੀ, ਅਸੀਂ ਮੰਡੀ ਤੇ ਲੈ ਕੇ ਗਏ ਸੀ। ਹੁਣ ਅਸੀਂ ਇਹਨਾਂ ਨੂੰ ਕਿੱਟ ਨੂੰ ਖਾਲੀ ਕਰ ਰਹੇ ਹਾਂ, ਥੋੜੇ ਜਿਹੇ ਬਿਜੀ ਹੋਣ ਕਰਕੇ ਕੱਲ ਸਾਡਾ ਟਾਈਮ ਨਹੀਂ ਲੱਗਿਆ। ਇਹ ਸਾਡੇ ਕੋਲ ਅੱਧਾ ਕਿਲੋ ਦੀ ਅੱਧਾ ਕਿਲੋ ਦੀ ਪੈਕਿੰਗ ਆ। ਇਹ ਸਾਡੀ ਕਿਲੋ ਦੀ ਆ। ਜੇ ਕਿਸੇ ਨੇ ਮੰਗਾਉਣਾ ਹੋਇਆ ਤਾਂ ਸਾਨੂੰ YouTube ਦੇ ਉੱਪਰ ਮੈਸੇਜ ਕਰ ਦਿਓ। ਅਸੀਂ ਜਿੱਥੇ ਵੀ ਕਿਹੜਾ ਇਹ ਸਾਡਾ ਸ਼ਹਿਦ ਜਿਹੜਾ ਨਾ, ਇਹਦਾ ਕਲਰ ਦਾ ਫਰਕ ਹੈ ਨਾ ਥੋੜਾ ਜਿਹਾ। ਇਹ ਸਾਡਾ ਕਿੱਕਰ ਦਾ ਸ਼ਹਿਦ ਹੈ, ਇਹ ਸਾਡਾ ਜਿਹੜਾ ਸਫੈਦੇ ਦਾ। ਇਹ ਅਚਾਰ ਵੀ ਹੈ ਸਾਡੇ ਕੋਲ। ਇਹ ਵਾਲਾ ਇਹ ਅੰਬ ਦਾ ਹੈ ਜੀ, ਤੇ ਇਹ ਵਾਲਾ ਜਿਹੜਾ ਇਹ ਇਹ ਨਿੰਬੂ ਦਾ। ਕਿਲੋ ਵਾਲੀ ਪੈਕਿੰਗ ਵੀ ਹੈਗੀ ਹੈ। ਆਹ ਦੇਖੋ ਜੀ, ਕਿਲੋ ਵਾਲੀ ਪੈਕਿੰਗ ਵੀ ਹੈਗੀ ਸਾਡੇ ਕੋਲ। ਇਹ ਸੌਂਫ ਹੈ ਜੀ ਸਾਡਾ। ਹਾਏ, ਸੌਂਫ ਤੇ ਮਿਰਚਾਂ ਲੱਗ ਗਈਆਂ। ਠੀਕ ਹੈ,
ਚਲ ਕੋਈ ਨਾ।
ਇਹ ਸਾਬਣ ਹੈਗਾ ਜੀ ਸਾਡਾ ਹਲਦੀ ਦਾ। ਇਹ ਸਾਬਣ, ਹਾਂਜੀ, ਇਹ ਹਲਦੀ ਦਾ, ਇਹ ਮੁਲਤਾਨੀ ਮਿੱਟੀ ਦਾ। ਇਹ ਵੀ ਅਸੀਂ ਘਰੇ ਤਿਆਰ ਕਰਦੇ ਹਾਂ। ਇਹਦੀ ਵੀ ਅਸੀਂ ਵੀਡੀਓ ਜ਼ਰੂਰ ਅਪਲੋਡ ਕਰਾਂਗੇ ਜਿਹੜਾ ਅਸੀਂ ਬਣਾਉਂਦੇ ਹਾਂ ਜੀ। ਇਹ ਸਾਬਣ ਸਾਡਾ ਗੋਟ ਮਿਲਕ ਦਾ ਹੈ। ਅਸੀਂ ਜਿਹੜਾ ਵੀ ਸਾਬਣ ਤਿਆਰ ਕਰਦੇ ਹਾਂ, ਸਾਡਾ ਵਿਦਆਊਟ ਕੈਮੀਕਲ ਤੋਂ ਹੁੰਦਾ ਹੈ। ਅਸੀਂ ਖੁਦ ਬੇਸ ਲਿਆ ਕੇ ਆਪ ਤਿਆਰ ਕਰਦੇ ਹਾਂ ਜੀ ਇਹਨੂੰ। ਪਤਾ ਨਹੀਂ ਕਿਹੜਾ ਡੱਬਾ ਚੋਂ ਪਿੰਦਰ। ਇਹ ਸੇਵੀਆਂ ਨੇ ਜੀ। ਹਾਂ, ਬੰਦ ਨਾ ਕਰੀ, ਮੈਂ ਉਹ ਲੈ ਕੇ ਆਉਂਦੀ ਹਾਂ। ਆਹ ਕੱਟ ਕੇ ਬਣਾ ਲੈ, ਕੱਟ ਕੇ ਬਣਾ।